ਕੀ ਕਹੋਗੇ ਜਿਹੜੀ ਅੱਜ ਸਰਕਾਰੀ ਅ, ਸਰਕਾਰੀ ਖਰੀਦ ਆ ਨਹੀਂ ਸ਼ੁਰੂ ਹੋ ਪਾ ਰਹੀ?
ਇਹ ਨੀਤ ਖਰਾਬ ਹੈ ਸਰਕਾਰ ਦੀ, ਹੋਰ ਇਹਦੇ 'ਚ ਕੋਈ ਗੱਲ ਨਹੀਂ ਨਜ਼ਰ ਆਈ। ਸਤਾਰਾਂ ਮੋਇਸਚਰ ਗਵਰਨਮੈਂਟ ਦਾ ਪਰਮਿਟਡ ਆ, ਲੇਕਿਨ ਸਾਢੇ ਸੋਲਾਂ ਵਾਲੀਆਂ ਪਈਆਂ ਨੇ ਜੀਰੀਆਂ, ਤਿੰਨ ਵਾਰੀ ਮੋਇਸਚਰ ਚੈੱਕ ਕਰ ਲਿਆ। ਸਮਝ ਤੋਂ ਬਾਹਰ ਹੈ, ਕਿਸਾਨੀ ਨੂੰ ਤੜਫਾਇਆ ਜਾ ਰਿਹਾ, ਸਤਾਇਆ ਜਾ ਰਿਹਾ, ਇਹਦਾ ਟੈਸਟ ਲਿਆ ਜਾ ਰਿਹਾ। ਲੇਕਿਨ ਕਿਸਾਨ ਇੰਨਾ ਅੱਕਿਆ ਹੋਇਆ ਪਹਿਲਾਂ ਹੀ, ਦਿੱਲੀ ਦੇ ਬਰੂਹਾਂ ਤੇ ਇਕੱਠ ਹੋਇਆ ਬੈਠੇ ਆ। ਜੀਰੀ ਵੱਢਣਾ ਹੈ, ਜੀਰੀ ਦੀ ਸੁਣਵਾਈ ਕੋਈ ਨਹੀਂ, ਇੱਥੇ ਬੋਲੀ ਬੰਦ ਕਰਤੀ। ਸਾਨੂੰ ਤਾਂ ਪੱਚੀ ਤਰੀਕ ਦੀ ਉਮੀਦ ਸੀ, ਫਿਰ ਇੱਕ ਆ ਗਈ, ਹੁਣ ਦਸ ਦਿਨ ਹੋਰ ਅਨਾਉਂਸ ਕਰਤੇ। ਸਾਡੇ ਕੋਲ ਸਟੋਰ ਕਰਨ ਦੀ ਸਮਰੱਥਾ ਨਹੀਂ ਹੈ, ਨਾ ਹੀ ਅਸੀਂ ਕਿ ਖਾਂਦੇ ਹਾਂ, ਸਾਡੇ ਇਕੱਲਿਆਂ ਦਾ ਅਨਾਜ ਨਹੀਂ ਹੈ। ਇੱਕ ਪਰਿਵਾਰ ਥੈਲਾ ਚੌਲਾਂ ਦਾ ਖਾ ਲੂ, ਦੋ ਥੈਲੇ ਖਾ ਲੈਣਗੇ, ਪੂਰੇ ਭਾਰਤ ਵਰਸ਼ ਦਾ ਅਨਾਜ ਹੈ। ਗਵਰਨਮੈਂਟ ਇਹਨੂੰ ਰੋਲਣ ਤੇ ਕਿਉਂ ਤੁਲੀ ਹੈ? ਆਖਰ ਖਰੀਦ ਤਾਂ ਉਹਨੇ ਕਰਨੀ ਹੈ, ਉਹਨਾਂ ਨੇ ਖਾਣੇ ਨੇ, ਪੂਰੇ ਦੱਖਣ ਭਾਰਤ ਤੱਕ ਜਾਣਾ ਇਹਨੇ ਚੌਲ ਨੇ। ਲੇਕਿਨ ਅੰਤਵਾਰਾ ਲਿਆ ਜਾ ਰਿਹਾ, ਕਿਸਾਨੀ ਦਾ ਟੈਸਟ ਲਿਆ ਜਾ ਰਿਹਾ ਜਾ ਰਿਹਾ ਕਿਉਂਕਿ ਸਾਡੇ ਕੋਲ ਇਹਦੇ ਸਟੋਰ ਕਰਨ ਦੀ ਸਮਰੱਥਾ ਨਹੀਂ ਹੈ। ਅਸੀਂ ਇਹ ਕਹਿੰਦੇ ਹਾਂ ਕਿ ਇਹਨੂੰ ਜਲਦ ਤੋਂ ਜਲਦ ਖਰੀਦ ਸ਼ੁਰੂ ਕਰੀ ਜਾਵੇ। ਦੂਸਰਾ ਕਾਰਨ ਇਹ ਹੈ, ਦੂਹਰੀ ਮਾਰ ਪੈ ਰਹੀ ਹੈ, ਪਿੱਛੇ ਆਲੂਆਂ ਦਾ ਬੀਜ ਕਢਵਾ ਲਿਆ ਸੀ ਕੋਲਡ ਸਟੋਰਾਂ 'ਚ, ਉਹ ਪੁੰਗਰ ਰਿਹਾ ਤੇ ਬੀਜਣ ਤੋਂ ਲੇਟ ਹੋਏਗਾ, ਉਹਦੀਆਂ ਕਰਮੂਲਾਂ ਟੁੱਟਣਗੀਆਂ, ਤੂਈਆਂ ਟੁੱਟਣਗੀਆਂ, ਉਹ ਵੀ ਸਾਡੇ ਤੇ ਦੂਹਰੀ ਮਾਰ ਪਈ ਹੈ। ਉੱਤੋਂ ਮੌਸਮ ਖਰਾਬ ਹੈ, ਜੇਕਰ ਬਰਸਾਤ ਹੋ ਜਾਂਦੀ ਹੈ ਤਾਂ ਦਸ ਦਿਨ ਮਸ਼ੀਨ ਨਹੀਂ ਵੜਨੀ, ਸਾਨੂੰ ਹੱਥੀਂ ਕਟਵਾਈ ਕਰਾਉਣੀ ਪਊ ਕਿ ਦਸ ਹਜ਼ਾਰ ਸਾਡਾ ਹੋਰ ਇਹਦਾ ਬਜਟ ਸਾਡੇ ਤੇ ਪਊਗਾ, ਹਰਜਾਨਾ ਪਊਗਾ, ਸਾਨੂੰ ਹੱਥੀਂ ਵਢਾਉਣੀ ਪਊਗੀ।
ਇਸ ਤੋਂ ਇਲਾਵਾ ਹੋਰ ਕੋਈ ਮੰਡੀਆਂ ਦੀਆਂ ਮੁਸ਼ਕਲਾਂ ਹੋਣ ਕਿਸਾਨਾਂ ਦੀਆਂ?
ਮੰਡੀਆਂ ਮੁਸ਼ਕਲਾਂ ਤਾਂ ਆਇਆ, ਸਾਡੀ ਆਪਣੀ ਉਹ ਮੁਸ਼ਕਲ ਮੇਨ ਅੜ ਗਈ। ਅਸੀਂ ਟਰਾਲੀਆਂ ਭਰੀ ਖੜ੍ਹੇ ਹਾਂ, ਸਾਧਨ ਸਾਡੇ ਬੁੱਕ ਹੋ ਗਏ। ਚੌਵੀ ਘੰਟੇ ਬਾਅਦ ਤੁਸੀਂ ਦੇਖੋਗੇ ਜਿਹੋ ਜਿਹੇ ਮੌਸਮ ਦੇ ਹਾਲਾਤ ਨੇ, ਮੰਡੀ ਨੇ ਚੋਕ ਹੋ ਜਾਣਾ, ਇੱਥੇ ਜਗ੍ਹਾ ਨਹੀਂ ਰਹਿਣੀ। ਉਹਦੇ ਨਾਲੋਂ ਬਿਹਤਰ ਹੈ ਕਿ ਆਉਣ ਵਾਲੇ ਸਮੇਂ 'ਚ ਇਹਨੂੰ ਜਲਦ ਤੋਂ ਜਲਦ ਬੋਲੀ ਨੂੰ ਚਲਾਇਆ ਜਾਵੇ।
ਹਾਂਜੀ, ਕੀ ਮੁਸ਼ਕਲਾਂ ਨੇ ਜਿਹੜੀਆਂ ਮੰਡੀ ਦੀਆਂ? ਕਿਹੜਾ ਪਿੰਡ ਆ ਤੁਹਾਡਾ, ਕੀ ਨਾਮ ਆ?
ਭਗਵਾਨ ਸਿੰਘ, ਪਿੰਡ ਰਪਾਲੋਂ, ਸਾਬਕਾ ਚੇਅਰਮੈਨ। ਤੇ ਮੁਸ਼ਕਲਾਂ ਤਾਂ ਸਾਰੀਆਂ ਹੀ ਨੇ ਜੀਰੀ ਵਾਸਤੇ ਤਾਂ।
ਜਿਹੜਾ ਛੱਬੀ ਬੀ ਹੈ, ਇਹਨਾਂ ਨੇ ਗੌਰਮੈਂਟ ਨੇ ਕਹਿ ਕੇ ਲਵਾਇਆ ਸਾਤੋਂ ਵੀ ਪਾਣੀ ਘੱਟ ਲੱਗੂਗਾ, ਰੇਤਾ ਵੱਢਿਆ ਜਾਂਦਾ। ਅਸੀਂ ਉਹ ਲਾ ਬੈਠੇ ਕੁਛ ਆਲੂਆਂ ਦਾ ਲਾਲਚ ਤੀ, ਹੁਣ ਆਲੂ ਸਾਡਾ ਘਟਾਇਆ ਪਿਆ ਸਟੋਰਾਂ 'ਚ, ਉਹ ਵੀ ਉਂਗਰਿਆ ਆ। ਛੱਬੀ ਜੀਰੀ ਇੱਥੇ ਪਈ ਰੁਲਦੀ ਆ। ਦਿੱਲੀ ਅਸੀਂ ਅੱਧੇ ਬੰਦੇ ਦਿੱਲੀ ਬੈਠੇ ਹਾਂ, ਟਰੈਕਟਰ ਟਰਾਲੀ ਸਾਡਾ ਦਿੱਲੀ ਖੜ੍ਹਾ। ਅਤੇ ਸਾਡਾ ਹੱਲ ਕੀ ਹੈ ਇੱਥੇ? ਹੁਣ ਆਹ ਦੇਖ ਲਓ, ਤਿੰਨ ਦਿਨ ਹੋ ਗਏ ਰੁਲਦਿਆਂ ਨੂੰ। ਮੁਸ਼ਕਲ ਕਰੀ ਜਾਂਦੇ ਨੇ, ਮੁਸ਼ਕਲ ਨਹੀਂ ਆਉਂਦਾ, ਮੁਸ਼ਕਲ ਨਹੀਂ ਆਉਂਦਾ, ਪਤਾ ਨਹੀਂ ਸੋਲਾਂ ਆਉਂਦਾ, ਪਤਾ ਨਹੀਂ ਸਤਾਰਾਂ ਆਉਂਦਾ, ਹਰੇਕ ਨੂੰ ਛੱਬੀ ਕਹਿ ਦਿੰਦੇ ਨੇ। ਇਹਦਾ ਸਾਡਾ ਜ਼ਿਮੀਂਦਾਰ ਦਾ ਤਾਂ ਬੁਰਾ ਹਾਲ ਕਰਿਆ ਪਿਆ।
ਜਿਹੜੀ ਖਰੀਦ ਸੀਗੀ ਅੱਜ ਸ਼ੁਰੂ ਹੋਣੀ ਸੀਗੀ,
ਅੱਜ ਮੈਂ ਉਹਦਾ ਉਹਦੇ ਬਾਰੇ ਅੱਜ ਸ਼ੁਰੂ ਹੋਣ ਕਰਕੇ ਲੋਕਾਂ ਨੇ ਵੱਧ ਵੱਢ ਲਈ ਜੀਰੀ। ਮੈਂ ਵੀ ਆਪ ਤਿੰਨ ਟਰਾਲੀਆਂ ਵੱਢ ਲਿਆ ਵੀ ਅੱਜ ਸ਼ੁਰੂ ਹੋ ਜਾਣਾ, ਜੁਖੇ ਜਾਣੀ ਹੈ। ਆਹ ਪਈਆਂ ਨੇ, ਨਾ ਕੋਈ ਪੁੱਛਦਾ ਨਾ ਉਹਨੂੰ, ਉਹ ਖੰਡਾਈ ਪਈ ਹੈ। ਕੱਲ੍ਹ ਆਇਆ ਤੀ ਮੈਂ, ਕੱਲ੍ਹ ਤਰਪ ਮਾੜਾ ਜਿਹਾ ਬੱਦਲ ਆਇਆ ਜਦ ਤਰਪਾਲਾਂ ਦੇਣੀਆਂ ਪਈਆਂ। ਇੰਨਾ ਇੰਤਜ਼ਾਮ ਤਰਪਾਲਾਂ ਦਾ ਵੀ ਕਿੰਨਾ ਕਰ ਲੂ ਬੰਦਾ, ਕਿੱਥੇ ਫੋਲ ਲੂਗਾ? ਇਹ ਉਹੀ ਬਹਾਨੇਬਾਜ਼ੀ ਵੈਸੇ। ਗੌਰਮੈਂਟ ਨੇ ਆਹ ਜਿਹੜੇ ਦਸ ਦਿਨ ਵਧਾਏ ਨੇ, ਜ਼ਿਮੀਂਦਾਰ ਥੱਲੇ ਲਾ ਤੇ। ਜੇ ਹੁਣ ਆਹੀ ਹਾਲ ਚੱਲਿਆ, ਇਹਨਾਂ ਨੇ ਆਹੀ ਹਾਲ ਰੱਖਿਆ ਤਾਂ ਧਰਨੇ ਲੱਗਣਗੇ ਮੰਡੀਆਂ 'ਚ।
ਜਿਵੇਂ ਜਿਵੇਂ ਕਿਹਾ ਜਾ ਰਿਹਾ ਵੀ ਮੌਸਮ ਦੀ ਖਰਾਬੀ ਕਾਰਨ ਜਿਹੜਾ ਇਹ ਅੱਗੇ ਪੋਸਟਪੋਨ ਕੀਤੀ ਹੈ ਜਿਹੜੀ ਬੋਲੀ ਹੈ ਸਰਕਾਰੀ ਖਰੀਦ, ਕੀ ਇਹ ਸਹੀ ਲੱਗਦਾ ਤੁਹਾਨੂੰ?
ਨਹੀਂ ਸਹੀ ਕਿੱਥੋਂ ਆ ਜੀ, ਇਹ ਤਾਂ ਜੀਰੀ ਥੱਲੇ ਲੱਗ ਜਾਣੀ ਹੈ। ਮੌਸਮ ਜੇ ਖਰਾਬ ਹੋ ਗਈ, ਜੀਰੀ ਥੱਲੇ ਲੱਗ ਕੇ ਗਲ ਜਾਣੀ ਹੈ। ਨਾ ਮਸ਼ੀਨ ਚੱਕੇ, ਨਾ ਸਾਡੇ ਹੱਥਾਂ 'ਤੇ ਚੱਕੇ ਨਹੀਂ ਹੋਣੀ ਮਸ਼ੀਨ ਤੋਂ, ਨਾ ਮਸ਼ੀਨ ਬਣਨੀ ਆ ਵਿੱਚ ਖੇਤ ਦੇ।
ਕੀ ਮੰਗ ਕਰ ਰਹੇ ਹੋ ਲਾਸਟ?
ਮੰਗ ਅਸੀਂ ਤਾਂ ਇਹੀ ਕਰ ਰਹੇ ਵੀ ਜਿਹੜੀ ਆਉਂਦੀ ਆ ਉਹ ਤਾਂ ਤੁਲੀ ਜਾਵੇ। ਜੇ ਕੋਈ ਵੱਢਿਆ ਗਾ ਖੇਤ, ਜਿਹੜਾ ਕੋਈ ਕਿੱਦਣ ਵੱਢ ਲਿਆ, ਉਹ ਤਾਂ ਆਉਂਦੀ ਸਾਰੇ ਤੁਲੀ ਜਾਵੇ, ਉਹ ਤਾਂ ਬੋਰੀਆਂ 'ਚ ਪਵੇ, ਲੋਕਾਂ ਦਾ ਖਹਿੜਾ ਛੁੱਟੇ ਜਿੰਨੀ ਕੁ ਆਉਂਦੀ ਆ। ਪਰ ਮੇਰਾ ਖਿਆਲ ਤੱਕ ਇੰਨਾ ਨੁਕਸਾਨ ਕਦੇ ਨਹੀਂ ਹੋਇਆ ਜਿੰਨਾ ਐਤਕੀ ਹੋ ਰਿਹਾ। ਇਹ ਇਹ ਸੈਂਟਰ ਸਰਕਾਰ ਦੀ ਵਜ੍ਹਾ ਨਾਲ ਦੇਖੋ ਜਮ੍ਹਾਂ ਧੱਕਾ ਕਰਨ ਲੱਗੀ ਹੈ ਸੈਂਟਰ ਸਰਕਾਰ ਵੀ ਜ਼ਿਮੀਂਦਾਰਾਂ ਨੂੰ ਡਰਾ ਡਰਾ ਕੇ ਥੱਲੇ ਲਾਉਣਾ, ਇਹ ਮਤਲਬ ਹੈ ਇਹਨਾਂ ਦਾ, ਇਹੀ ਇਹਨਾਂ ਦਾ ਦਾਅ ਹੈ। ਉੱਥੋਂ ਨਾ ਤਾਂ ਅਸੀਂ ਦਿੱਲੀਓਂ ਹਿੱਲਣਾ, ਇੱਥੇ ਜੇ ਇੱਕ ਨਾ ਚੱਲਿਆ ਕੰਮ, ਇੱਥੇ ਧਰਨੇ ਲਾਉਣ ਲੱਗ ਜਾਣਾ।
Thank
ਇੰਨਾ ਕੁ ਸਾਡਾ ਤਾਂ ਕਹਿਣਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਮ ਹੈ ਜੀ?
ਰਜਿੰਦਰ ਸਿੰਘ ਆ ਜੀ, ਪਿੰਡ ਫਤਿਹਗੜ੍ਹ ਨਿਵਾਂ ਜੀ।
ਕਿਹੜਾ ਪਿੰਡ ਹੈ ਤੇ ਕਿੱਦਾਂ ਦੇ ਪ੍ਰਬੰਧ ਨੇ ਖੰਨਾ ਮੰਡੀ ਦੇ?
ਖੰਨਾ ਮੰਡੀ ਦੇ ਪ੍ਰਬੰਧ ਤੁਹਾਡੇ ਸਾਹਮਣੇ ਹੀ ਦਿਖਦੇ ਆ ਜੀ। ਅਮਾਰ ਲੱਗੇ ਪਏ ਨੇ ਜੀਰੀ ਦੇ, ਕੋਈ ਪੁੱਛਦਾ ਨਹੀਂ। ਫੋਲੀਆਂ ਪਈਆਂ ਨੇ, ਮੌਚਰ ਸਹੀ ਆ, ਚੱਕਣ ਵਾਲਾ ਕੋਈ ਹੈ ਨਹੀਂ। ਖਰੀਦ ਅੱਜ ਇੱਕ ਤੋਂ ਸ਼ੁਰੂ ਹੋਣੀ ਤੀ, ਸਰਕਾਰ ਨੇ ਗਿਆਰਾਂ ਤੋਂ ਕਰਤੀ।
ਇਹਦਾ ਸਿੱਧੇ ਸਿੱਧੇ ਜ਼ਿੰਮੇਵਾਰ ਕੌਣ ਲੱਗਦਾ ਤੁਹਾਨੂੰ?
ਜ਼ਿੰਮੇਵਾਰ ਗੌਰਮੈਂਟ ਹੈ ਜੀ, ਹੋਰ ਕੌਣ ਜ਼ਿੰਮੇਵਾਰ ਆ? ਹੁਣ ਅਸੀਂ ਥੋੜ੍ਹਾ ਜ਼ਿੰਮੇਵਾਰ ਇਹਦੇ। ਕਿਸਾਨ ਨੇ ਤਾਂ ਲਿਆਉਣੀ ਤੀ ਵੱਢ ਕੇ, ਉਹਨੂੰ ਤਾਂ ਪਤਾ ਤੀ ਵੀ ਇੱਕ ਨੂੰ ਸ਼ੁਰੂ ਹੋ ਜਾਣੀ ਆ। ਅਸੀਂ ਅੱਜ ਮੰਡੀਆਂ ਜਾ ਕੇ ਇੱਥੇ ਕਹਿੰਦੇ ਖਰੀਦ ਬੰਦ ਹੈ। ਇਸ ਕਰਕੇ
ਕੀ ਲੱਗਦਾ ਵੀ ਇੱਕਦਮ ਸੂਚਿਤ ਕੀਤਾ ਗਿਆ ਵੀ ਜਿਹੜੀ ਹੈਗੀ ਹੈ ਖਰੀਦ ਅੱਗੇ ਪਾ ਦਿੱਤੀ ਗਈ, ਕਿ ਪਹਿਲਾਂ ਵੀ ਕੋਈ ਇਨਫੋਰਮੇਸ਼ਨ ਦਿੱਤੀ ਸੀ ਇਹਨਾਂ ਨੇ?
ਪਹਿਲਾਂ ਇਨਫੋਰਮੇਸ਼ਨ ਕੋਈ ਨਹੀਂ ਆਈ, ਇਸ ਕੋਈ ਪਤਾ ਨਹੀਂ ਲੱਗਿਆ। ਇੱਕ ਤੋਂ ਸ਼ੁਰੂ ਤੋਂ ਹੀ ਕਹਿੰਦੇ ਵੀ ਹੁਣ ਗਿਆਰਾਂ ਤੋਂ ਕਰਤੀ। ਕਿਸਾਨ ਤਾਂ ਦੁਖੀ, ਉੱਪਰੋਂ ਮੌਸਮ ਵਾਲਾ, ਬਾਰਿਸ਼ਾਂ ਪੈਂਦੀਆਂ ਨੇ, ਜੀਰੀ ਬਾਹਰ ਰੱਖ ਨਹੀਂ ਸਕਦੇ। ਇਹ ਅਸੀਂ ਜਿਹੜੀ ਜੀਰੀ ਲੈ ਕੇ ਆਏ ਛੱਬੀ ਜੀਰੀ ਆ, ਮੈਂ ਸੋਲਾਂ ਜੂਨ ਨੂੰ ਲਾਈ ਤੀ, ਪੱਕੀ ਹੋਈ ਹੈ ਜੀਰੀ। ਇਸ ਕਰਕੇ ਹੁਣ ਮੰਡੀ 'ਚ ਆਉਣੀ ਤੀ, ਘਰ ਤਾਂ ਇਹ ਰੱਖ ਨਹੀਂ ਸਕਦੇ। ਜ਼ਿਮੀਂਦਾਰ ਤਾਂ ਇਸ ਚੀਜ਼ ਤੋਂ ਦੁਖੀ ਆ, ਪਰੇਸ਼ਾਨ ਆ।
ਇੱਕ ਮਿੰਟ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਸ਼ਮੀਰਾ ਸਿੰਘ ਗਰਚ ਹੈ ਜੀ, ਪਿੰਡ ਵਜ਼ੀਰ ਨਗਰ, ਫਤਿਹਗੜ੍ਹ ਸਾਹਿਬ।
ਕਿੱਥੋਂ ਆਏ ਹੋ? ਕਿੱਦਾਂ ਦੇ ਕੰ- ਪ੍ਰਬੰਧ ਨੇ ਮੰਡੀ 'ਚ ਜਿਹੜੀ ਅੱਜ ਸਰਕਾਰੀ ਖਰੀਦ ਆ ਸ਼ੁਰੂ ਨਹੀਂ ਹੋ ਪਾਈ, ਤੁਸੀਂ ਏਡੀ ਦੂਰੋਂ ਆਏ ਹੋ ਚੱਲ ਕੇ ਦੂਜਾ ਜ਼ਿਲ੍ਹੇ ਦੇ ਵਿੱਚ?
ਦੇਖੋ ਜੀ, ਆੜ੍ਹਤੀਆਂ ਦਾ ਪ੍ਰਬੰਧ ਤਾਂ ਬਹੁਤ ਵਧੀਆ ਚੱਲ ਰਿਹਾ ਜੀ, ਮਾੜੀਆਂ ਕਣੀਆਂ ਆਉਂਦੀਆਂ ਨੇ, ਉਹ ਫਸਲ ਟਿਕਾਉਂਦੇ ਆ ਜੀ। ਪਰ ਜੋ ਸਰਕਾਰ ਦਾ ਪ੍ਰਬੰਧ ਆ ਉਹ ਬਿਲਕੁਲ ਮਾੜਾ ਜੀ। ਸਰਕਾਰ ਨੂੰ ਚਾਹੀਦਾ ਵੀ ਜਿਵੇਂ ਹੁਣ ਬੋਲੀਆਂ ਨੇ ਜਿਹੜੀ ਉਹ ਇੱਕ ਤਰੀਕ ਤੋਂ ਆਏ ਸਾਲ ਕਰਦੇ ਆ, ਉਹ ਬੋਲੀ ਕਰਨ। ਸਾਨੂੰ ਇਹਨਾਂ ਨੇ ਜਿਹੜੇ ਬੀਜ ਬਿਜਾਏ ਨੇ, ਜਿਹੜੇ ਮਤਲਬ ਗੇਤੀਆਂ ਵੈਰਾਈਟੀਆਂ ਪੀ ਆਰ ਦੀਆਂ ਛੱਬੀ ਆ ਜੀ, ਜ਼ਿਆਦਾਤਰ ਕਿਸਾਨ ਇਹਨੂੰ ਪਸੰਦ ਕਰਦੇ ਨੇ, ਉਹ ਸੌ ਦਿਨ 'ਚ ਪੱਕ ਜਾਂਦੀ ਆ, ਜਦ ਕਿ ਸੌ ਦਿਨ ਇਹਨੂੰ ਹੋ ਚੁੱਕੇ ਆ। ਇੱਕ ਤਰੀਕ ਸਮਝ ਕੇ ਸਾਰੇ ਕਿਸਾਨ ਲਿਆਏ, ਜਿਹਦੇ ਕਰਕੇ ਅੱਜ ਹੁਣ ਮੰਡੀ 'ਚ ਤੁਲ ਨਹੀਂ ਰਹੀ, ਕਿਸਾਨ ਪਰੇਸ਼ਾਨ ਹੋ ਰਹੇ ਨੇ।
ਜਿਵੇਂ ਕਿ ਸਰਕਾਰ ਨੇ ਅੱਜ ਜਿਹੜੀ ਸਰਕਾਰੀ ਖਰੀਦ ਸੀ ਸ਼ੁਰੂ ਕਰਨੀ ਸੀਗੀ, ਪਰ ਹੁਣ ਗਿਆਰਾਂ ਤਰੀਕ ਤੱਕ ਜਿਹੜੀ ਦਸ ਦਿਨ ਦਾ ਸਮਾਂ ਪਾਤਾ, ਤੇ ਕੀ ਤੁਹਾਨੂੰ ਪਹਿਲਾਂ ਜਾਣਕਾਰੀ ਦਿੱਤੀ ਗਈ ਸੀ ਇਸ ਦੀ?
ਹਾਂਜੀ, ਇਹ ਨਹੀਂ, ਸਾਨੂੰ ਜਾਣਕਾਰੀ ਕੋਈ ਨਹੀਂ ਸੀਗੀ। ਸਾਨੂੰ ਤਾਂ ਇਹ ਸੀ ਵੀ ਸਰਕਾਰ ਨੇ ਜਿਹੜੀ ਹੈਗੀ ਆ ਸਾਡੀ ਇੱਕ ਤਰੀਕ 'ਤੇ ਆਪਾਂ ਸ਼ੁਰੂ ਹੋ ਜਾਣੀ ਹੈ ਬੋਲੀ ਅਤੇ ਗਾਹਾਂ ਵਾਲੀ ਫਸਲ ਦੀ ਅਸੀਂ ਆਲੂ ਬੀਜਣ ਦੀ ਤਿਆਰੀ ਕਰ ਲੈਣੀ ਹੈ। ਹੁਣ ਆਲੂ ਸਾਡੇ ਘਰ ਆਏ ਪਏ ਨੇ, ਸਟੋਰ 'ਚੋਂ ਆਲੂ ਨਿਕਲਿਆ ਸਾਡਾ ਖਰਾਬ ਹੋ ਰਿਹਾ। ਜੇ ਸਰਕਾਰ ਦੀ ਇਹੀ ਮਨਸ਼ਾ ਰਹੀ ਨਾ ਉਹਨਾਂ ਨੇ ਸਾਡਾ ਮਤਲਬ ਮਾਲ ਇਹ ਚੱਕਿਆ, ਤਾਂ ਦਸ ਦਿਨ ਜਿਹੜੀ ਗਾਹਾਂ ਆਲੂ ਦੀ ਫਸਲ ਆ ਉਹ ਲੇਟ ਹੋ ਜਾਣੀ ਹੈ, ਕੁਛ ਆਲੂ ਦਾ ਬੀਜ ਖਰਾਬ ਹੋ ਜਾਣਾ। ਅਤੇ
ਜਿਵੇਂ ਕਿ ਹੁਣ ਝੋਨਾ ਕਾਫੀ ਜ਼ਿਆਦਾ ਮੰਡੀ ਦੇ ਵਿੱਚ ਆ ਗਿਆ, ਜਿਹੜੇ ਅੰਬਰ ਨੇ ਬੋਰੀਆਂ ਦੇ ਲੱਗ ਚੁੱਕੇ ਆ, ਕੀ ਆਉਣ ਵਾਲੇ ਸਮੇਂ 'ਚ ਹੋਰ ਦਿੱਕਤਾਂ ਨਹੀਂ ਵਧਣਗੀਆਂ?
ਨਹੀਂ, ਰੋਜ਼ ਰੋਜ਼ ਫਸਲ ਜ਼ਿਆਦਾ ਵਧਣ ਦੇ ਉੱਤੇ ਹੈ ਜੀ। ਰੋਜ਼ ਫਸਲ ਰੋਜ਼ ਆਉਣੀਆਂ ਨੇ ਟਰਾਲੀਆਂ, ਜਿਵੇਂ ਅੱਜ ਵੀ ਮਸ਼ੀਨਾਂ ਚੱਲ ਰਹੀਆਂ ਨੇ, ਅਤੇ ਉਹਦੇ ਕਰਕੇ ਰੋਜ਼ ਉਰੇ ਫਸਲ ਵਧਣੀ, ਤੁਲਣੀ ਨਹੀਂ ਹੈਗੀ। ਉਰੇ ਆ ਕੇ ਜਾਮ ਲੱਗ ਜਾਣਾ ਜੀ, ਉਰੇ ਕਿਸਾਨ ਫਿਰ ਵਿਰੋਧ ਕਰਨਗੇ ਜੀ। ਅਤੇ ਉੱਤੋਂ ਕਿਸਾਨ ਦੀ ਜਿਵੇਂ ਫਸਲ ਸੁੱਕੀ ਫਸਲ ਆ ਜੀ, ਸੁੱਕੀ ਫਸਲ ਨੂੰ ਤਲਾਉਣ ਉਹ, ਜਿਹਦਾ ਮੋਚਰ ਵੱਧਦਾ ਨਾ ਤਲਾਉਣ। ਇਹ ਸੁੱਕੀ ਨੂੰ ਵੀ ਫੋਲ ਕੇ ਉਰੇ ਕਿਸਾਨ ਨੂੰ ਜਿਹੜੀ ਉਹ ਲੇਬਰ ਵੱਧ ਪੈ ਰਹੀ ਹੈ, ਕਿਸਾਨ ਉਰੇ ਬੈਠਾ ਉਹ ਪਰੇਸ਼ਾਨ ਹੋ ਰਿਹਾ। ਕੋਈ ਕੁਛ ਕਿਸਾਨ ਤਾਂ ਦਿੱਲੀ ਬੈਠੇ ਨੇ ਜੀ, ਜਿਹੜੇ ਕੁਛ ਕੁ ਉਰੇ ਬਚਦੇ ਨੇ ਸਾਂਭਣ ਵਾਸਤੇ, ਉਹ ਆ ਕੇ ਮੰਡੀਆਂ ਦੇ ਵਿੱਚ ਰੁਲ ਰਹੇ ਨੇ ਜੀ। ਕਿਸਾਨ ਨੇ ਸਾਰਾ ਜਿਹੜਾ ਇਹ ਮਤਲਬ ਸਰਕਾਰ ਦਾ ਇਹ ਆ, ਉਹ ਧਰਨਾ ਖਰਾਬ ਕਰਨਾ ਚਾਹੁੰਦੀ ਆ ਵੀ ਕਿਸਾਨ ਪਰੇਸ਼ਾਨ ਹੋਣ, ਕਿਉਂਕਿ ਕੋਈ ਇੱਕ ਮੰਡੀ ਬੈਠੂ, ਇੱਕ ਮਤਲਬ ਗਾਹਾਂ ਮਗਰ ਫਸਲ ਸਾਂਭਣ ਦੀ ਬੀਜਣ ਦੀ ਤਿਆਰੀ ਕਰੂਗਾ। ਉਹ ਧਰਨੇ ਨੂੰ ਇਹਨਾਂ ਦਾ ਮਤਲਬ ਇਹ ਆ ਵੀ ਧਰਨਾ ਕਿਹੜੇ ਤਰੀਕੇ ਨਾਲ ਚੱਕਿਆ ਜਾਊਗਾ ਜੀ ਇਹ।
ਜਿਵੇਂ ਕਿ ਪਰ ਇਹ ਮ- ਸਾਰਾ ਹੈਗਾ ਤਾਂ ਸ- ਕੇਂਦਰ ਸਰਕਾਰ ਦੇ ਹੱਥ ਦੇ ਵਿੱਚ ਆ, ਪਰ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਗੌਰਮੈਂਟ ਆ ਉਹਨੂੰ ਤੁਸੀਂ ਇਹ ਭੂਮਿਕਾ ਕਿੱਦਾਂ ਦੇਖਦੇ ਹੋ ਵੀ ਨਿਭਾਵੇਗੀ?
ਹਾਂ, ਨਹੀਂ ਸਰਕਾਰ ਤਾਂ ਦੇਖੋ, ਸਰਕਾਰ ਤਾਂ ਪਹਿਲਾਂ ਹੀ ਕਾਂਗਰਸ ਦੀ ਟੁੱਟੀ ਪਈ ਹੈ, ਕੈਪਟਨ ਚਲੇ ਗਿਆ ਜੀ, ਹੁਣ ਤੁਸੀਂ ਸਾਹਮਣੇ ਸਿੱਧੂ ਦਾ ਰੌਲਾ ਚੱਲ ਰਿਹਾ ਜੀ। ਜੇ ਸਰਕਾਰ ਇਕਜੁੱਟ ਹੁੰਦੀ ਤਾਂ ਇਹ ਸਾਡੀ ਜਿਹੜੀ ਫਸਲ ਹੈ ਇਹਨੂੰ ਕੁਛ ਉਹ ਧਿਆਨ ਦਿੰਦੀ। ਉਹਨਾਂ ਦਾ ਫਸਲਾਂ ਵੱਲ ਧਿਆਨ ਤਾਂ ਹੈ ਨਹੀਂ, ਉਹਨਾਂ ਦਾ ਆਪਦਾ ਮਤਲਬ ਹੈ ਕਿ ਬਾਜ਼ਾਰ ਤਲ ਧਿਆਨ ਹੋਇਆ ਹੋਇਆ ਜੀ। ਉਹ ਤਾਂ ਆਪਦੀ ਬੰਨਾਂ ਦੇ ਵਜ਼ੀਰੇ ਨਹੀਂ ਠੀਕ ਆ ਰਹੇ ਵੀ ਕਿਹਨੂੰ ਕੀ ਅਹੁਦਾ ਦੇਣਾ, ਕਿਹਨੂੰ ਕੀ ਦੇਣਾ। ਸਾਡੀ ਫਸਲ ਦਾ ਧਿਆਨ ਹੀ ਨਹੀਂ ਜੀ। ਫਸਲ ਉੱਤੋਂ ਵੇਚਣ ਦਾ ਟਾਈਮ ਆ ਅਤੇ ਸਰਕਾਰ ਆਪਦਾ ਰੌਲਾ ਪਾਈ ਬੈਠੀ ਆ।
ਕਦੋਂ ਆਏ ਤੁਸੀਂ ਮੰਡੀ 'ਚ?
ਅਸੀਂ ਮੰਡੀ ਦੇ ਵਿੱਚ ਕੱਲ੍ਹ ਦੇ ਆਏ ਹੋਏ ਆ ਜੀ। ਅੱਜ ਇੱਕ ਨੂੰ ਸਮਝ ਕੇ ਉਰੇ ਪਹੁੰਚੇ ਸੀਗੇ ਵੀ ਮਤਲਬ ਜਿਹੜਾ ਇੱਕ ਆ ਜੀ ਵੀ ਆ ਸਾਡੀ ਫਸਲ ਤੁਲ ਜੂ, ਪਰ ਅੱਜ ਆੜ੍ਹਤੀਏ ਕੰਨੀ ਇਹ ਇਨਕਾਰ ਆ ਵੀ ਭਾਈ ਮੰਡੀ ਗਿਆਰਾਂ ਤੱਕ।
ਤੇ ਹੁਣ ਦਸ ਦਿਨ ਮੰਡੀ 'ਚ ਬੈਠੇਂਗੇ?
ਹੁਣ ਦੇਖੋ ਜੀ, ਕੋਈ ਸਿਸਟਮ ਦਾ ਹੋਊਗਾ ਜੀ, ਕੋਈ ਆੜ੍ਹਤੀਆ ਹੱਲ ਕੱਢੂ, ਕਿਉਂਕਿ ਆੜ੍ਹਤੀਆ ਤਾਂ ਜਿਹੜਾ ਹੈਗਾ ਉਹ ਜ਼ਿਮੀਂਦਾਰਾਂ ਦੀ ਕਿਸਮ ਦੀ ਮਾਂ ਕਿਹਾ ਜਾਂਦਾ ਜੀ। ਆੜ੍ਹਤੀਆ ਕੋਈ ਸਾਡਾ ਹੱਲ ਕਰੂਗਾ ਜੀ, ਜਾਂ ਉਹ ਸਾਨੂੰ ਕੋਈ ਬੰਦਾ ਦਊਗਾ ਵੀ ਉਰੇ ਜ਼ਿਮੀਂਦਾਰ ਖੁਦ ਚਲੇ ਜਾਣ, ਉਹ ਆਪਦਾ ਕੋਈ ਬੰਦਾ ਦਊ ਵੀ ਢੇਰੀਆਂ ਦੀ ਰਾਖੀ ਅਸੀਂ ਕਰਦੇ ਹਾਂ ਜਾਂ ਆਪ ਕਰੂਗਾ ਜੀ।
ਇਹੀ ਹੋ ਸਕਦਾ ਜੀ, ਕਿਉਂਕਿ ਆੜ੍ਹਤੀ ਆੜ੍ਹਤੀ ਦੇ ਸਿਰ 'ਤੇ ਉੱਤਾ ਸਾਡਾ ਤਾਂ ਸਾਰਾ ਹੀ, ਸਰਕਾਰ ਤਾਂ ਸਾਡਾ ਸਾਰਾ ਛੱਡ ਚੁੱਕੀ ਆ।
ਕੋਈ ਪਾਣੀ ਦਾ ਪ੍ਰਬੰਧ ਜਾਂ ਕੋਈ ਇਦਾਂ ਦਾ ਕੁਝ ਹੈ, ਲਾਈਟਾਂ ਵਗੈਰਾ ਦਾ ਪ੍ਰਬੰਧ?
ਲਾਈਟਾਂ ਲੂਟਾਂ ਦਾ ਪ੍ਰਬੰਧ ਹੈ?
ਦੇਖੋ, ਲਾਈਟਾਂ ਦਾ ਤਾਂ ਪ੍ਰਬੰਧ ਚਲੋ ਠੀਕ ਹੈ, ਲਾਈਟਾਂ ਦਾ ਪ੍ਰਬੰਧ ਵਧੀਆ ਜੀ, ਪਾਣੀ ਵੀ ਵਧੀਆ, ਚਲੋ ਕਹਿ ਦਈਏ। ਦੇਖੋ, ਸਾਰਾ ਆੜ੍ਹਤੀਏ ਕੰਨੀ ਤਾਂ ਸਾਰਾ ਸਿਸਟਮ ਕਰਿਆ ਹੋਇਆ ਜੀ। ਆੜ੍ਹਤੀਏ ਕੰਨੀ ਕੋਈ ਇਸ ਚੀਜ਼ ਦੀ ਨਹੀਂ ਹੈਗੀ, ਰੋਟੀ ਪਾਣੀ ਦਾ ਵੀ ਆੜ੍ਹਤੀਆ ਕਰਦਾ ਜੀ। ਆੜ੍ਹਤੀਆ ਪੁੱਛ ਰਿਹਾ ਕਿਉਂਕਿ ਅਸੀਂ ਤਾਂ ਉਹਦੇ ਗਾਹਕ ਨੇ ਜੀ, ਉਹ ਆਪਦੇ ਗਾਹਕ ਥੋੜ੍ਹਾ ਖਰਾਬ ਕਰੂ। ਸਰਕਾਰ ਨੂੰ ਕੋਈ ਆਪਦਾ ਮਤਲਬ ਨਹੀਂ ਹੈਗਾ ਇਹਨਾਂ ਚੀਜ਼ਾਂ।
ਕੀ ਨਾਮ ਹੈ ਤੁਹਾਡਾ?
ਵੀਰੇ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਮਨਪ੍ਰੀਤ ਸਿੰਘ, ਪਿੰਡ ਮਾਨੂਪੁਰ ਜੀ।
ਕਿੱਥੋਂ ਆਏ? ਤੇ ਝੋਨੇ ਦੀ ਜਿਹੜੀ ਖਰੀ- ਅਹ ਖਰੀਦ ਅੱਜ ਸ਼ੁਰੂ ਨਹੀਂ ਹੋਈ, ਤੁਸੀਂ ਟਰਾਲੀ ਲੈ ਕੇ ਆਏ ਹੋ।
ਹਾਂਜੀ ਬਾਈ, ਅੱਜ ਆ ਕੇ ਪਤਾ ਲੱਗਿਆ ਵੀ ਗਿਆਰਾਂ ਤਰੀਕ ਕਰਤੀ, ਬਹੁਤ ਮਾੜਾ ਕੰਮ ਹੋਇਆ ਜੀ ਇਹ। ਮੇਰਾ ਤਾਂ ਦਿਲੇ ਟੁੱਟ ਗਿਆ ਜੀ ਮੰਡੀ ਜਾ ਕੇ। ਹਾਂ ਜੀ ਹਾਂ।
ਤੇ ਪਹਿਲਾਂ ਕੋਈ ਜਾਣਕਾਰੀ ਦਿੱਤੀ ਸੀਗੀ ਇਹਨਾਂ ਨੇ ਵੀ ਜਿਹੜੀ ਹੈਗੀ ਖਰੀਦ ਅੱਗੇ ਕਰ ਕੀਤੀ ਜਾ ਸਕਦੀ ਹੈ?
ਨਹੀਂ ਜੀ, ਪਹਿਲਾਂ ਇੱਕ ਤਰੀਕ ਦੱਸਿਆ ਸੀਗਾ ਜੀ।
ਅੱਛਾ, ਫਿਰ ਹੁਣ ਦਸ ਦਿਨ ਕੀ ਕਰੋਗੇ ਤੁਸੀਂ ਜਿਹੜੇ ਵਿੱਚ ਵਿਚਾਲੇ?
ਹਾਂਜੀ, ਹੁਣ ਮੰਡੀਆਂ 'ਚ ਬੈਠਣਾ ਪੈਣਾ ਜੀ, ਹੋਰ ਕੀ ਹੋਣਾ, ਹੋਰ ਕੋਈ ਹੱਲੇ ਨਹੀਂ ਹੈਗਾ ਜੀ ਇਹਦਾ। ਹਾਂਜੀ,
ਤੇ ਪ੍ਰਬੰਧ ਕਿੱਦਾਂ ਦੇ ਨੇ ਗ- ਮੰਡੀ ਦੇ?
ਪ੍ਰਬੰਧ ਦੇਖ ਲਓ ਤੁਹਾਡੇ ਸਾਹਮਣੇ ਜੀ, ਸਫਾਈ ਦਾ ਧਿਆਨ ਦੇਖ ਲਓ ਜੀ ਕਿੰਨਾ ਕੁ ਉਰੇ। ਅੰਦਰ ਵਾਸ਼ਰੂਮ 'ਚ ਆ ਕੇ ਦੇਖ ਲਓ ਜੀ, ਕੋਈ ਸਫਾਈ ਦਾ ਉਰੇ ਧਿਆਨ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਹਾਂਜੀ,
ਕਿ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਸਿੱਧੇ ਸਿੱਧੇ ਜੇ ਆਪਾਂ ਗੱਲ ਕਰੀਏ?
ਸਿੱਧੇ ਸਿੱਧੇ ਤਾਂ ਹੁਣ ਸਰਕਾਰਾਂ ਦੇ ਹੱਥ ਆ ਜੀ ਸਾਰਾ ਕੁਝ, ਕਮੇਟੀਆਂ ਦੇ ਅੰਡਰ ਆ ਜੀ ਇਹ ਮੰਡੀ।
ਜਿਹੜੀ ਇੱਕ ਤਰੀਕ ਨੂੰ ਸਰਕਾਰ, punjab ਸਰਕਾਰ ਵੱਲੋਂ ਅੱਜ ਭਾਅ ਲਾਏ ਜਾਣੇ ਸੀ, ਦੋਨਾਂ ਮੰਤਰੀਆਂ ਨੇ ਆ ਕੇ ਲਾਣੇ ਸੀ। ਸੈਂਟਰ ਸਰਕਾਰ ਦਾ ਇਹ ਨਾਦਰਸ਼ਾਹੀ ਫਰਮਾਨ ਕਹੂੰਗਾ ਮੈਂ ਤਾਂ। ਬਹੁਤ ਧੱਕਾ ਕਰ ਰਹੀ ਹੈ ਕੇਂਦਰ ਦੀ ਸਰਕਾਰ punjab ਨਾਲ, ਕਿਸਾਨਾਂ ਨਾਲ, ਆੜ੍ਹਤੀਆਂ ਨਾਲ, ਮਜ਼ਦੂਰਾਂ ਨਾਲ, ਮੁਨੀਮਾਂ ਨਾਲ। ਸੈਕਿੰਡ ਰਹੀ ਗੱਲ, ਗਿਆਰਾਂ ਤਰੀਕ ਤੱਕ ਤਾਂ ਸਾਡੀ ਖੰਨਾ ਮੰਡੀ ਕੀ ਆਲੇ ਦੁਆਲੇ ਸਾਰਾ ਜਿੰਨਾ ਝੋਨਾ ਟੋਟਲ ਅਰਾਈਵਲ ਆਉਣੀ ਹੈ, ਇਹਦੇ 'ਚੋਂ ਫਿਫਟੀ ਪਰਸੈਂਟ ਆ ਜੂ। ਆੜ੍ਹਤੀਆ ਕਿੱਥੇ ਰੱਖੂ, ਕਿਸਾਨ ਕਿੱਥੇ ਰੱਖੂ, ਮਜ਼ਦੂਰ ਕੀ ਕਰਨਗੇ? ਇਹ ਗਿਆਰਾਂ ਦਿਨ ਖਾਤਰ ਮਜ਼ਦੂਰ ਵਿਹਲੇ ਹੋ ਗਏ। ਮਜ਼ਦੂਰ ਨੂੰ ਲੇਬਰ ਜਦ ਮਿਲਣੀ ਹੈ ਜਦ ਬੋਰੀ ਭਰ ਕੇ ਚੱਕੀ ਗਈ, ਤਾਂ ਉਹਦੇ ਖਾਤੇ 'ਚ ਪੈਸੇ ਪੈਣੇ ਹੈ ਆੜ੍ਹਤੀਏ ਵੱਲੋਂ ਜਾਂ ਸਰਕਾਰ ਵੱਲੋਂ। ਇਹ ਤਾਂ ਬਹੁਤ ਧੱਕਾ ਕਰ ਰਹੀ ਹੈ ਕੇਂਦਰ ਦੀ ਸਰਕਾਰ। ਮੇਰੀ ਹੱਥ ਬੰਨ੍ਹ ਕੇ ਪੁਰਜੋਰ ਅਪੀਲ ਹੈ ਕੇਂਦਰ ਸਰਕਾਰ ਨੂੰ ਵੀ ਇੱਕ ਦੋ ਦਿਨ ਦੇ ਵਿੱਚ ਸਰਕਾਰੀ ਭਾਅ punjab ਸਰਕਾਰ ਨੂੰ ਆਰਡਰ ਕਰਕੇ ਲਵਾਵੇ, ਨਹੀਂ ਤਾਂ punjab ਦੇ ਵਿੱਚ ਪਹਿਲਾਂ ਹੀ punjab ਤਾਂ ਲੁੱਟਿਆ ਕੁੱਟਿਆ ਪਿਆ। ਪਹਿਲਾਂ ਦਸ ਮਹੀਨਿਆਂ ਤੋਂ ਸਾਡੇ ਕਿਸਾਨੀ ਧਰਨੇ ਚੱਲਦੇ ਜਾ ਰਹੇ ਚੱਲਦੇ ਰਹੇ ਨੇ। ਸੈਕਿੰਡ ਰਹੀ ਗੱਲ, ਜੇ ਸੈਂਟਰ ਦੀ ਸਰਕਾਰ ਨੇ ਇਹ ਕੰਮ ਨਾ ਕਰਿਆ ਤਾਂ punjab ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆੜ੍ਹਤੀਆਂ ਨੂੰ, ਮੁਨੀਮਾਂ ਨੂੰ ਮਜਬੂਰ ਹੋ ਕੇ ਕੋਈ ਅਗਲਾ ਕਦਮ ਚੁੱਕਣਾ ਪਊ।
ਪ੍ਰਬੰਧ ਕਿੱਦਾਂ ਦੇ ਨੇ ਮੰਡੀ ਦੇ?
ਮਾਰਕੀਟ ਕਮੇਟੀਆਂ ਵੱਲੋਂ, punjab ਸਰਕਾਰ ਵੱਲੋਂ ਟੋਟਲ ਪ੍ਰਬੰਧ ਮੁਕੰਮਲ ਨੇ, ਪਾਣੀ ਦਾ, ਸਫਾਈ ਦਾ, ਹੋਰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। punjab ਸਰਕਾਰ ਵੱਲੋਂ ਤਾਂ ਕੱਲ੍ਹ ਆਰਡਰ ਵੀ ਹੋ ਗਏ ਸੀ ਵੀ ਕੱਲ੍ਹ ਨੂੰ ਗਿਆਰਾਂ ਵਜੇ ਸਹੀ ਸਰਦਾਰ ਗੁਰਕੀਰਤ ਸਿੰਘ ਕੋਟਲੀ ਮੰਤਰੀ, ਕੈਬਨਿਟ ਮੰਤਰੀ punjab ਅਤੇ ਭਾਰਤ ਭੂਸ਼ਣ ਆਸ਼ੂ ਜੀ ਸਿਵਲ ਸਪਲਾਈ ਮੰਤਰੀ punjab punjab ਨੇ ਅੱਜ ਗਿਆਰਾਂ ਵਜੇ ਸਹੀ ਭਾਅ ਲਾ ਦੇਣੇ ਸੀ।
ਪਰ ਸਾਢੇ ਅੱਠ ਵਜੇ ਦੇ ਕਰੀਬ ਕੇਂਦਰ ਦੀ ਮੋਦੀ ਸਰਕਾਰ ਨੇ ਜਿਹੜਾ ਨਾਦਰਸ਼ਾਹੀ ਫਰਮਾਨ ਕੀਤਾ ਵੀ ਗਿਆਰਾਂ ਤਰੀਕ ਨੂੰ ਭਾਅ ਲੱਗਣਗੇ, ਇਹ ਬਿਲਕੁਲ ਕਿਸਾਨਾਂ ਦੇ, ਆੜ੍ਹਤੀਆਂ ਦੇ, ਮਜ਼ਦੂਰਾਂ ਦੇ, ਮੁਨੀਮਾਂ ਦੇ ਖਿਲਾਫ ਹੈ, punjab ਦੇ ਖਿਲਾਫ ਹੈ। ਮੈਂ ਤਾਂ ਇੱਥੇ ਤੱਕ ਕਹੂੰ ਭਾਰਤ ਦੇ ਭਾਰਤ ਦੇਸ਼ ਵਾਸੀਆਂ ਦੇ ਖਿਲਾਫ ਹੈ। punjab ਸਟੇਟ ਉਹ ਹੈ ਜਿਹੜੀ ਟੋਟਲ ਖੇਤੀਬਾੜੀ 'ਤੇ ਨਿਰਭਰ ਹੈ। ਅੱਸੀ ਪਰਸੈਂਟ ਲੋਕ ਖੇਤੀ ਕਰਦੇ ਆ, ਸਾਰਾ ਕਾਰੋਬਾਰ, ਛੋਟੀਆਂ ਦੁਕਾਨਾਂ, ਜੋ ਵੀ ਕੰਮ ਹੈ ਇੱਥੋਂ ਕਿਸਾਨਾਂ ਦੇ ਸਿਰ ਤੋਂ ਹੀ ਚੱਲਦਾ।
ਜਿਵੇਂ ਕਿ ਕਿਸਾਨਾਂ ਦਾ ਕਹਿਣਾ ਇਹ ਹੈ ਵੀ ਜਿਹੜੀ ਕਿ ਹੁਣ ਚੋਕ ਹੋ ਜੂਗੀ ਮੰਡੀ, ਦਸ ਦਿਨ ਤੱਕ ਲੇਟ ਹੋਊਗੀ ਜਿਹੜੀ ਫਸਲ ਆਊਗੀ ਵੀ, ਤੇ ਢੇਰ ਲੱਗ ਜਾਣੇ ਨੇ ਮੰਡੀ ਦੇ ਵਿੱਚ, ਚੋਕ ਹੋ ਜਾਣੀ ਹੈ ਮੰਡੀ, ਉਹਦਾ ਹੱਲ ਕੀ ਕੀਤਾ ਜਾਊਗਾ?
ਹੱਲ ਤਾਂ ਜੀ ਬਿਲਕੁਲ ਮਾਰਕੀਟ ਕਮੇਟੀ ਜਾਂ punjab ਸਰਕਾਰ ਕੀ ਹੱਲ ਕਰ ਸਕਦੀ ਹੈ? ਮਾਲ ਆਇਆ, ਮਾਲ ਵਿਕ ਗਿਆ, ਭਰਿਆ ਗਿਆ ਬੋਰੀਆਂ 'ਚ, ਛੇਲਰ ਵਾਲਾ ਚੱਕ ਕੇ ਲੈ ਗਿਆ, ਇਹ ਤਾਂ ਹੱਲ ਹੈ। ਜੇ ਹੁਣ ਇੱਦਾਂ ਹੀ ਗਲਤ ਆ ਗਿਆ, ਚਲੋ ਆੜ੍ਹਤੀਏ ਵੀ ਸਾਂਭਣਗੇ, ਮਾਰਕੀਟ ਕਮੇਟੀਆਂ ਵੀ ਮਦਦ ਕਰਨਗੀਆਂ, ਕੋਈ ਹੱਲ ਤਾਂ ਕੋਈ ਢੁਕਵਾਂ ਪ੍ਰਬੰਧ ਤਾਂ ਕਰਨਗੇ, punjab ਸਰਕਾਰ ਵੀ ਕਰੂਗੀ। ਪਰ ਜਿਹੜਾ ਕੇਂਦਰ ਸਰਕਾਰ ਦਾ ਇਹ ਵਤੀਰਾ ਹੈ, ਇਹ ਢੰਗ ਹੈ, ਬਹੁਤ ਨਿੰਦਣਯੋਗ ਹੈ। ਮੇਰੀ ਤਾਂ ਪੁਰਜ਼ੋਰ ਅਪੀਲ ਹੈ ਕੇਂਦਰ ਸਰਕਾਰ ਨੂੰ ਵੀ ਇੱਕ ਦੋ ਦਿਨ ਦੇ ਵਿੱਚ, ਅਜੇ ਤੱਕ ਕਦੇ ਨਹੀਂ ਹੋਇਆ ਇੱਕ ਤਰੀਕ ਨੂੰ ਭਾਅ ਲੱਗਦਾ ਹੀ ਲੱਗਦਾ, ਪੱਕਾ ਲੱਗਦਾ ਝੋਨੇ ਦਾ ਭਾਅ, ਕਿੰਨੇ ਸਾਲ ਤੋਂ ਕੋਈ ਕਦੇ ਪ੍ਰੋਬਲਮ ਨਹੀਂ ਆਈ। ਅੱਜ punjab ਸਰਕਾਰ ਵੱਲੋਂ ਢੁਕਵੇਂ ਪ੍ਰਬੰਧ ਮੁਕੰਮਲ ਸੀ, ਖੰਨਾ ਮੰਡੀ ਦੇ ਵਿੱਚ ਭਾਅ ਲੱਗਣੇ ਸੀ, ਪਰ ਕੇਂਦਰ ਦਾ ਇਹ ਜਿਹੜਾ ਵਤੀਰਾ ਬਹੁਤ ਗਲਤ ਹੈ। ਮੇਰੀ ਤਾਂ ਕੇਂਦਰ ਸਰਕਾਰ ਨੂੰ ਇਹੀ ਅਪੀਲ ਹੈ ਵੀ ਛੇਤੀ ਤੋਂ ਛੇਤੀ ਇੱਕ ਦੋ ਦਿਨ ਦੇ ਵਿੱਚ punjab ਸਰਕਾਰ ਨੂੰ ਲਿਖਤੀ ਆਰਡਰ ਕਰਕੇ ਇਹ ਭਾਅ।